ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ 10 ਇੱਕ ਅਜਿਹੇ ਤਰੀਕੇ ਲੈ ਕੇ ਆਈ ਹਾਂ, ਜਿਨ੍ਹਾਂ ਦੇ ਨਾਲ ਤੁਹਾਨੂੰ ਅੱਜ ਤੋਂ ਬਾਅਦ ਵਾਲਾਂ ਦੀ ਕੋਈ ਵੀ ਸਮੱਸਿਆ ਨਹੀਂ ਰਹੂਗੀ। ਜਿਹਨੂੰ ਜਿਸ ਤਰ੍ਹਾਂ ਦੀ ਪ੍ਰੋਬਲਮ ਹੈ, ਇਹਨਾਂ 10 ਤਰੀਕਿਆਂ ਦੇ ਵਿੱਚ ਹਰ ਪ੍ਰੋਬਲਮ ਦਾ ਹੱਲ ਹੈ। ਤੁਹਾਨੂੰ ਜਿਹੜੀ ਪ੍ਰੋਬਲਮ ਹੈਗੀ ਹੈ, ਉਹੀ ਤਰੀਕਾ ਤੁਸੀਂ ਅਪਣਾਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਵਾਲਾਂ ਦੀ ਕੋਈ ਸਮੱਸਿਆ ਨਹੀਂ ਆਊਗੀ। ਬਸ ਥੋੜਾ ਜਿਹਾ ਟਾਈਮ ਦੇਣਾ ਆਪਣੇ ਵਾਲਾਂ ਨੂੰ, ਤਾਂ ਕਿ ਆਪਣੇ ਵਾਲ ਸਵਸਥ ਰਹਿਣ। ਉਹ ਕਿਹੜੇ 10 ਤਰੀਕੇ ਨੇ, ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾ ਤਰੀਕਾ, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜਦੇ ਨੇ ਤਾਂ ਤੁਸੀਂ ਨਾਰੀਅਲ ਦੇ ਤੇਲ ਵਿੱਚ ਆਂਵਲਾ ਮਿਲਾ ਕੇ ਲਾਓ, ਤੁਹਾਡੇ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 2, ਜੇਕਰ ਤੁਹਾਡੇ ਵਾਲ ਰੁੱਖੇ ਸੁੱਖੇ ਨੇ ਤਾਂ ਤੁਸੀਂ ਆਪਦੇ ਵਾਲਾਂ ਦੇ ਉੱਪਰ ਆਂਡੇ ਦਾ ਪੈਕ ਲਾਓ। ਨੰਬਰ 3, ਜੇ ਤੁਹਾਡੇ ਵਾਲਾਂ ਦੇ ਵਿੱਚ ਡੈਂਡਰਫ ਹੈ ਤਾਂ ਤੁਸੀਂ ਨਾਰੀਅਲ ਦੇ ਤੇਲ ਵਿੱਚ ਕਪੂਰ ਮਿਲਾ ਕੇ ਲਾਓ। ਨੰਬਰ 4, ਜੇ ਤੁਹਾਡੇ ਵਾਲ ਬਿਲਕੁਲ ਵੀ ਨਹੀਂ ਵੱਧਦੇ ਤਾਂ ਤੁਸੀਂ ਅਲਸੀ ਦੇ ਬੀਜਾਂ ਦਾ ਲੇਪ ਆਪਦੇ ਸਿਰ ਉੱਤੇ ਲਾਓ। ਨੰਬਰ 5, ਜੇ ਤੁਹਾਡੇ ਵਾਲਾਂ ਦੇ ਵਿੱਚ ਖੁਜਲੀ ਹੁੰਦੀ ਹੈ ਤਾਂ ਤੁਸੀਂ ਨਾਰੀਅਲ ਦੇ ਤੇਲ ਵਿੱਚ ਨਿੰਬੂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਵਾਲਾਂ ਦੇ ਉੱਪਰ ਮਾਲਿਸ਼ ਕਰੋ। ਨੰਬਰ 6, ਜੇ ਤੁਹਾਡੇ ਵਾਲ ਬਹੁਤ ਜ਼ਿਆਦਾ ਟੁੱਟਦੇ ਨੇ ਤਾਂ ਵਾਲਾਂ ਤੇ ਅਰੰਡੀ ਦਾ ਤੇਲ ਲਾਓ। ਨੰਬਰ 7, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਕਮਜ਼ੋਰ ਨੇ ਤਾਂ ਤੁਸੀਂ ਨਾਰੀਅਲ ਦੇ ਤੇਲ ਵਿੱਚ ਭ੍ਰਿੰਗਰਾਜ ਨੂੰ ਮਿਲਾ ਕੇ ਲਾਓ। ਭ੍ਰਿੰਗਰਾਜ ਦੇ ਨਾ ਪੱਤੇ ਐ, ਤੁਸੀਂ ਉਹਨੂੰ ਚੰਗੀ ਤਰ੍ਹਾਂ ਪੀਸ ਕੇ ਨਾ ਨਾਰੀਅਲ ਦੇ ਤੇਲ ਦਾ ਲੇਪ ਬਣਾ ਕੇ ਤੇ ਆਪਣੇ ਵਾਲਾਂ ਸਾਰੇ ਵਿੱਚ ਲਾਓ। ਤੁਹਾਡੇ ਵਾਲ ਨਾ ਕਮਜ਼ੋਰ ਨਹੀਂ ਹੋਣਗੇ, ਤਾਕਤ ਪਊਗੀ। ਜੇਕਰ ਤੁਹਾਡੇ ਵਾਲ ਨਾ ਸਫੇਦ ਨੇ ਤਾਂ ਰੋਜ਼ 20 ਕੜੀ ਪੱਤੇ ਖਾਓ। ਦੇਖੋ, ਜੇ ਖਾ ਸਕਦੇ ਹੋ ਨਾ ਤਾਂ ਤੁਹਾਡੇ ਕਦੇ ਵੀ ਸਫੈਦ ਵਾਲ ਨਹੀਂ ਆਉਣਗੇ। ਪਰ ਜਿਨ੍ਹਾਂ ਭੈਣਾਂ ਦੇ ਆ ਗਏ ਤਾਂ ਉਹ ਕਾਲੇ ਨਹੀਂ ਹੋਣਗੇ, ਪਰ ਜਿਨ੍ਹਾਂ ਦੇ ਨਹੀਂ ਆਏ, ਇਹ ਉਹਨਾਂ ਦੇ ਲਈ ਨੁਸਖਾ ਹੈ। ਜਿਨ੍ਹਾਂ ਦੇ ਨਹੀਂ ਆਏ ਨਾ, ਉਹ ਕੜੀ ਪੱਤਾ ਰੋਜ਼ 20 ਗਿਣ ਕੇ ਖਾ ਲਓ ਤੇ ਤੁਹਾਡੇ ਕਦੇ ਵੀ ਵਾਲ ਨਹੀਂ ਆਉਣਗੇ। ਜਿਵੇਂ ਸਾਡੇ ਵਾਲ ਵੀ ਸਾਰੇ ਵਾਈਟ ਨੇ, ਜੇ ਮੈਂ ਕੜੀ ਪੱਤਾ ਖਾਵਾਂ ਨਾ, ਵਾਲ ਕਾਲੇ ਹੋ ਜਾਣਗੇ, ਇਸ ਤਰ੍ਹਾਂ ਨਹੀਂ ਹੋਣਗੇ। ਜਿਹੜੇ ਹੋ ਗਏ ਤਾਂ ਹੋ ਗਏ, ਅੱਗੋਂ ਲਈ ਹੋਰ ਨਾ ਹੋਣ ਮੇਰੀਆਂ ਭੈਣਾਂ ਦੇ, ਉਹ ਹਰ ਰੋਜ਼ ਨਾ 20 ਪੱਤੇ ਖਾ ਲਓ, ਤੁਹਾਡੇ ਵਾਲ ਜ਼ਿੰਦਗੀ ਦੇ ਵਿੱਚ ਕਦੇ ਵੀ ਵਾਈਟ ਨਹੀਂ ਹੋਣਗੇ। ਜੇ ਸਾਡੇ ਸਿਰ ਦੀ ਚਮੜੀ ਨਾ ਪੂਰੀ ਖੁਸ਼ਕ ਹੈ ਤਾਂ ਐਲੋਵੇਰਾ ਦਾ ਜੈਲ ਚੰਗੀ ਤਰ੍ਹਾਂ ਲਾ ਲਓ, ਤੁਹਾਡੀ ਜਿਹੜੀ ਖੁਸ਼ਕ ਚਮੜੀ ਹੈ ਨਾ, ਉਹ ਠੀਕ ਹੋ ਜੂਗੀ।
ਜਿਨ੍ਹਾਂ ਦੇ ਵਾਲ ਉਲਝਦੇ ਨੇ, ਕਹਿਣ ਦਾ ਭਾਵ ਜਿਨ੍ਹਾਂ ਦੇ ਵਾਲਾਂ ਦੇ ਵਿੱਚ ਨਾ ਅੜਕਣਾਂ ਪੈਂਦੀਆਂ ਨੇ, ਉਹਨਾਂ ਨੂੰ ਆਪਣੇ ਵਾਲਾਂ ਦੇ ਵਿੱਚ ਨਾ ਬਦਾਮ ਦਾ ਤੇਲ ਚੰਗੀ ਤਰ੍ਹਾਂ ਲਾ ਲਓ। ਹੱਥ ਦੇ ਉੱਪਰ ਥੋੜਾ ਜਿਹਾ ਤੇਲ ਪਾਓ ਤੇ ਆਪਣੇ ਨਾ ਵਾਲਾਂ ਦੇ ਉੱਪਰ ਐ ਮਾਲਿਸ਼ ਕਰੋ, ਸਾਰੇ ਸਕਲਪ ਦੇ ਉੱਪਰ, ਸਾਰੇ ਕਿਤੇ, ਇੱਥੇ ਵੀ ਜਿੱਥੇ ਵੀ ਤੁਹਾਡੀਆਂ ਅੜਕਣਾਂ ਪੈਂਦੀਆਂ ਨੇ ਨਾ, ਤੇਲ ਲੈ ਕੇ ਇਸ ਤਰ੍ਹਾਂ ਲਗਾਓ, ਤੁਹਾਡੀ ਅੜਕਣਾਂ ਬਹੁਤ ਘੱਟ ਪੈਣਗੀਆਂ। ਕਹਿਣ ਦਾ ਭਾਵ ਜਿਨ੍ਹਾਂ ਦੇ ਵਾਲਾਂ ਦੇ ਵਿੱਚ ਨਾ ਜ਼ਿਆਦਾ ਅੜਕਣਾਂ ਪੈਂਦੀਆਂ ਨੇ, ਉਲਝਣਾਂ ਪੈਂਦੀਆਂ ਨੇ, ਉਹਨਾਂ ਨੂੰ ਬਦਾਮ ਦਾ ਤੇਲ ਵਰਤਣਾ ਚਾਹੀਦਾ, ਤਾਂ ਅੜਕਣਾਂ ਬਹੁਤ ਹੀ ਘੱਟ ਪੈਣਗੀਆਂ। ਇਹ ਸੀਗੇ ਮੇਰੇ 10 ਤਰੀਕੇ ਜੋ ਵਾਲਾਂ ਦੇ ਲਈ ਬਹੁਤ ਫਾਇਦੇਮੰਦ ਸੀ। ਮੇਰੀਆਂ ਜਿਨ੍ਹਾਂ ਭੈਣਾਂ ਨੂੰ ਇਹ ਤਰੀਕੇ ਵਧੀਆ ਲੱਗੇ ਤਾਂ ਉਹ ਉਹੀ ਤਰੀਕਾ ਅਪਣਾਇਓ ਜਿਹਦੀ ਉਹਨੂੰ ਲੋੜ ਹੈ। ਮਿਲਦੇ ਹਾਂ ਬਹੁਤ ਜਲਦੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਤੁਹਾਨੂੰ ਸਾਰੀਆਂ ਭੈਣਾਂ ਨੂੰ ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ।